ਇਹ ਪੂਰੇ ਦੇ ਪੂਰੇ ਵਾਹਿਗੁਰੂ ਜੀ ਦੇ ਸਿਰਜੇ ਹੋਏ ਸੰਸਾਰ ਦੀ ਇਹ ਖੇਡ। ਜੋ ਆਇਆ ਉਹਨੇ ਜਾਣਾ, ਪਰ ਦੁਨਿਆਵੀ ਤੌਰ ਤੇ ਮਾਪਿਆਂ ਦਾ ਘਰ ਹੋਣਾ ਬਹੁਤ ਚੰਗਾ ਲੱਗਦਾ। ਅਸੀਂ ਵਾਹਿਗੁਰੂ ਜੀ ਦੇ ਭਾਣੇ ਤੋਂ ਉਲਟ ਕੁਛ ਨਹੀਂ। ਮੈਂ ਤੇ ਇੱਕੋ ਗੱਲ ਕਹਿਣਾ, ਜਿੰਨਾ ਮਰਜ਼ੀ ਬੰਦਾ ਤਰੱਕੀ ਕਰ ਜਾਏ, ਜਿਹੜੀ ਤਰੱਕੀ ਦੀ ਖੁਸ਼ੀ ਮਾਪਿਆਂ ਨੂੰ ਹੁੰਦੀ ਹੈ ਨਾ, ਉਹ ਕਿਸੇ ਹੋਰ ਰਿਸ਼ਤੇ ਨੂੰ ਨਹੀਂ ਹੋ ਸਕਦੀ।
ਜੀ, ਜੀ, ਜੀ।
ਬਿਲਕੁਲ। ਤੁਸੀਂ ਕੋਈ ਕਾਮਯਾਬੀ ਹਾਸਲ ਕਰਕੇ ਆਓ, ਕੋਈ ਵੀ ਕਿਸੇ ਕਿਸਮ ਦੀ, ਜਦੋਂ ਬੀਬੀ ਪਿਤਾ ਜੀ ਦੇ ਕੋਲ ਦੱਸਦੇ ਹੋ, "ਪਿਤਾ ਜੀ ਮੈਂ ਆਹ ਕਰਕੇ ਆਇਆ, ਬੀਬੀ ਜੀ ਮੈਂ ਇਹ ਕਰਕੇ ਆਇਆ," ਉਹਨਾਂ ਨੂੰ ਜਿਹੜੀ ਖੁਸ਼ੀ ਹੈ ਨਾ ਜੀ, ਜੀ। ਉਹ ਦੁਨੀਆ ਦੇ ਕਿਸੇ ਰਿਸ਼ਤੇ ਨੂੰ ਨਹੀਂ। ਤੁਸੀਂ ਸੱਚ ਹੈ, ਕੋਈ ਦੁਨਿਆਵੀ ਬੰਦਾ ਚਾਹੇ ਅਧਿਆਤਮਕ, ਜਦੋਂ ਉਹ ਕੁਛ ਲੈ ਕੇ ਆਉਂਦਾ ਹੈ ਨਾ, ਉਹ ਮਾਂ-ਬਾਪ ਨੂੰ ਦੱਸਦਾ। ਈਵਨ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਹੈ, ਸਪਿਰਚੁਅਲ, ਮਹਾਰਾਜ ਜੀ ਦਾ ਇੱਕ ਬਚਨ ਹੈ, "ਮਾਈ ਖਾਟ ਆਇਓ ਘਰ ਪੋਤਾ।" ਕਿੱਡੀ ਵੱਡੀ ਗੱਲ ਹੈ। ਜੀ। ਕਹਿੰਦੇ, "ਮਾਂ, ਮੈਂ ਨਾਮ ਧਨ ਖੱਟਿਆ ਕਰਕੇ ਆਇਆ।" ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਬਚਨ ਜਦੋਂ ਅਸੀਂ ਪੜ੍ਹਨੇ ਆ, ਗੁਰੂ ਅਰਜਨ ਦੇਵ ਦਾ, "ਮਾਈ ਮੇਰੇ ਮਨ ਕੋ ਸੁਖ", ਕਿੱਡਾ ਵੱਡਾ, ਮੇਰੀ ਮਾਂ ਮੇਰੇ ਅੰਦਰ ਨੂੰ ਸੁੱਖ ਮਿਲਦਾ ਹੈ। ਕਿਉਂਕਿ ਦੁੱਖ ਵੀ ਮਾਂ ਨੂੰ ਦੱਸਿਆ ਜਾਂਦਾ ਹੈ ਤੇ ਸੁੱਖ ਵੀ ਮਾਪਿਆਂ ਨੂੰ ਦੱਸਿਆ ਜਾਂਦਾ ਹੈ। ਗੁਰਬਾਣੀ ਸਾਨੂੰ, ਭਾਵੇਂ ਇਹ ਉਦਾਹਰਨਾਂ ਸਾਰੀਆਂ ਰੂਹਾਨੀਅਤ ਦੀਆਂ ਨੇ, ਜਦੋਂ ਅਸੀਂ ਸੁੱਖ ਮਿਲਦਾ ਹੈ, ਅਸੀਂ ਕਹਿੰਦੇ ਹਾਂ, "ਆਨੰਦ ਭਇਆ ਮੇਰੀ ਮਾਏ।" ਜੀ। ਭਾਵ ਅਰਥ ਜੋ ਮਰਜ਼ੀ ਕਰੋ, ਪਰ